ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. ਕਿਊਬੈਕ ਦੇ ਸਭ ਤੋਂ ਵੱਡੀ ਯੂਨੀਅਨ ਕਨਫੈਡਰੇਸ਼ਨਾਂ ਦੇ ਵਿੱਚੋਂ ਇੱਕ ਦੇ ਮੈਂਬਰ Amazon ਦੇ ਸੱਤ ਗੋਦਾਮਾਂ ਨੂੰ ਬੰਦ ਕਰਨ ਦੇ ਮਾਮਲੇ ਦੇ ਵਿੱਚ ਕਾਨੂੰਨੀ ਕਾਰਵਾਈ ਕਰ ਰਹੇ ਨੇ ਅਤੇ ਕੈਨੇਡੀਅਨ ਖਪਤਕਾਰਾਂ ਤੋਂ ਗਲੋਬਲ ਰਿਟੇਲਰ ਦਾ ਬਾਈਕਾਟ ਕਰਨ ਦੀ ਵੀ ਮੰਗ ਕੀਤੀ ਜਾ ਰਹੀ ਹੈ। ਕਨਫੈਡਰੇਸ਼ਨ ਦੇ ਸਿੰਡੀਕੇਟਸ ਅਤੇ ਨੇਸ਼ਨੌਕਸ ਦੇ ਵਿੱਚ ਲਗਭਗ ਸੋਲਾਂ ਸੌ ਸੰਬੰਧਿਤ ਯੂਨੀਅਨਾਂ ਦੇ ਨਾਲ ਕਰੀਬ ਲਗਭਗ ਤੇਤੀ ਹਜ਼ਾਰ ਕਾਮਿਆਂ ਦੀ ਨੁਮਾਇੰਦਗੀ ਕਰਨ ਵਾਲੀ ਸੀ ਐਸ ਐਨ ਨੇ ਕਿਹਾ ਹੈ ਕਿ ਉਹ ਪਿਛਲੇ ਮਹੀਨੇ ਕਿਊਬਕ ਵੇਅਰਹਾਊਸਾਂ ਨੂੰ ਬੰਦ ਕਰਨ ਦੇ ਕੰਪਨੀ ਦੇ ਫੈਸਲੇ ਵਿੱਚ Amazon ਦੇ ਯੂਨੀਅਨ ਭੜਕਾਊ ਦੇ ਸਪਸ਼ਟ ਇਰਾਦਿਆਂ ਤੋਂ ਮੂਰਖ ਨਹੀਂ ਹੈ। ਦੱਸ ਦਈਏ, ਸੀ ਐਸ ਐਨ ਨੇ ਤਕਨੀਕੀ ਕੰਪਨੀ ਉੱਤੇ ਯੂਨੀਅਨਾਂ ਦੇ ਨਾਲ ਨਜਿੱਠਣ ਤੋਂ ਬਚਣ ਦੇ ਲਈ ਅਜਿਹਾ ਕਰਨ ਦਾ ਦੋਸ਼ ਲਗਾਇਆ, ਜੋ Amazon ਵੇਅਰਹਾਊਸ ਵਰਕਰਾਂ ਦੇ ਲਈ ਇੱਕ ਸਮੂਹਿਕ ਸਮਝੌਤਾ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਹੀਆਂ ਸਨ। ਸੀ ਐਸ ਐਨ ਦੇ ਪ੍ਰਧਾਨ ਕੈਰੋਲਿਨ ਸੇਨੇਵਲ ਨੇ ਕਿਹਾ ਕਿ ਉਹ ਕਿਸੇ ਨੂੰ ਮੂਰਖ ਨਹੀਂ ਬਣਾ ਰਹੇ। ਉਹਨਾਂ ਕਿਹਾ ਕਿ Amazon ਦਾ ਸਿਰਫ ਕਿਊਬੈਕ ਦੇ ਲਈ ਇੱਕ ਵੱਖਰਾ ਕਾਰੋਬਾਰੀ ਮਾਡਲ ਹੋਣ ਦਾ ਇੱਕੋ ਇੱਕ ਕਾਰਨ ਹੈ ਕਿ ਇੱਥੇ ਇੱਕ ਯੂਨੀਅਨ ਹੈ ਅਤੇ ਇੱਥੇ ਇੱਕ ਆਰਬਿਟਰੇਟਰ ਦੋ ਹਜ਼ਾਰ ਪੱਚੀ ਦੀਆਂ ਗਰਮੀਆਂ 'ਚ ਪਹਿਲਾਂ ਸਮੂਹਿਕ ਸਮਝੌਤਾ ਲਾਗੂ ਕਰ ਸਕਦਾ ਸੀ। ਇਸ ਦੇ ਨਾਲ ਹੀ ਸੀ ਐਸ ਐਨ ਨੇ ਪੁਸ਼ਟੀ ਕੀਤੀ ਕਿ Amazon ਵਿਰੁੱਧ ਕਾਨੂੰਨੀ ਕਾਰਵਾਈ ਚੱਲ ਰਹੀ ਹੈ, ਜਿਸ ਵਿੱਚ ਕੰਪਨੀ ਦੀ ਵੱਡੇ ਪੱਧਰ ਉੱਤੇ ਛਾਂਟੀ ਨੂੰ ਰੋਕਣ ਅਤੇ ਇਸ ਦੇ ਗੋਦਾਮਾਂ ਨੂੰ ਦੁਬਾਰਾ ਖੋਲ੍ਹਣ ਦੀ ਮੰਗ ਕੀਤੀ ਗਈ ਹੈ। ਹਾਲਾਂਕਿ Amazon ਦਾ ਕਹਿਣਾ ਹੈ ਕਿ ਇਹ ਫੈਸਲਾ ਸੰਭਾਵੀ ਯੂਨੀਅਨ ਮੰਗਾਂ ਦੇ ਨਾਲ ਜੁੜਿਆ ਨਹੀਂ ਹੈ, ਸਗੋਂ ਤੀਜੀ ਧਿਰ ਡਿਲੀਵਰੀ ਮਾਡਲ ਉੱਤੇ ਵਾਪਸ ਜਾਣ ਦੀ ਵੀ ਉਸ ਦੀ ਇੱਛਾ ਦੇ ਨਾਲ ਜੁੜਿਆ ਹੋਇਆ ਹੈ। Amazon ਦੇ ਬੁਲਾਰੇ ਬਾਰਬਰਾ ਅਗਰਾਈਟ ਨੇ ਇੱਕ ਲੋਕਲ ਨਿਊਜ਼ ਏਜੰਸੀ ਨੂੰ ਦੱਸਿਆ ਕਿ ਅਸੀਂ ਇਹ ਫੈਸਲਾ ਇਸ ਲਈ ਲਿਆ ਕਿਉਂਕਿ ਅਸੀਂ ਦੇਖਿਆ ਕਿ ਕਿਊਬਕ ਦੇ ਵਿੱਚ ਸਥਾਨਕ ਛੋਟੇ ਕਾਰੋਬਾਰਾਂ ਦੁਆਰਾ ਸਮਰਥਿਤ ਤੀਜੀ ਧਿਰ ਡਿਲੀਵਰੀ ਮਾਡਲ ਵੱਲ ਵਾਪਸੀ, ਜੋ ਕਿ ਦੋ ਹਜ਼ਾਰ ਵੀਹ ਤੱਕ ਸਾਡੇ ਕੋਲ ਸੀ, ਉਹ ਸਾਨੂੰ ਲੰਬੇ ਸਮੇਂ ਦੇ ਵਿੱਚ ਉਹੀ ਵਧੀਆ ਸੇਵਾ ਅਤੇ ਹੋਰ ਵੀ ਬਚਤ ਪ੍ਰਦਾਨ ਕਰਨ ਦੀ ਆਗਿਆ ਦੇਵੇਗੀ। ਇਹ ਫੈਸਲਾ ਲੈਂਦੇ ਹੋਏ ਅਸੀਂ ਸਾਰੇ ਲਾਗੂ ਸੰਘੀ ਅਤੇ ਸੂਬਾਈ ਕਾਨੂੰਨਾਂ ਦੀ ਪਾਲਣਾ ਕੀਤੀ ਹੈ ਤੇ ਪਾਲਣਾ ਕਰਦੇ ਰਵਾਂਗੇ। ਇਸ ਦੌਰਾਨ ਸੀ ਐਸ ਐਨ ਨੇ ਬੇਨਤੀ ਕੀਤੀ ਹੈ ਕਿ ਇਸ ਦੀਆਂ ਸੰਬੰਧਿਤ ਯੂਨੀਅਨਾਂ ਦੇ ਉਹਨਾਂ ਕੋਲ ਹੋਣ ਵਾਲੇ ਕਿਸੇ ਵੀ ਸੰਭਾਵੀ Amazon ਇਕਰਾਰਨਾਮੇ ਦੀ ਸਮੀਖਿਆ ਕਰਨ ਤਾਂ ਜੋ ਬਾਅਦ ਦੇ ਵਿੱਚ ਉਹਨਾਂ ਨੂੰ ਰੱਦ ਕੀਤਾ ਜਾ ਸਕੇ। ਸੇਨੇਵਲ ਨੇ ਕਿਹਾ ਕਿ Amazon ਦੁਆਰਾ ਐਲਾਨੇ ਗਏ ਬੰਦ ਕਾਨੂੰਨੀ ਅਰਥਾਂ ਦੇ ਵਿੱਚ ਅਸਲ ਬੰਦ ਨਹੀਂ ਹਨ, ਕਿਉਂਕਿ Amazon ਆਪਣੇ ਉਤਪਾਦ ਕਿਊਬਕ ਵਾਸੀਆਂ ਨੂੰ ਔਨਲਾਈਨ ਵੇਚਣਾ ਜਾਰੀ ਰੱਖਣ ਦੀ ਯੋਜਨਾ ਬਣਾ ਰਿਹਾ ਹੈ। Amazon ਸੋਚਦਾ ਹੈ ਕਿ ਇਹ ਕੰਮ ਨੂੰ ਹੋਰ ਕਾਰਪੋਰੇਟ ਸੰਸਥਾਵਾਂ ਨੂੰ ਤਬਦੀਲ ਕਰ ਸਕਦਾ ਹੈ ਅਤੇ ਕੁਝ ਵੇਅਰਹਾਊਸਿੰਗ ਅਤੇ ਡਿਲੀਵਰੀ ਕਾਰਜਾਂ ਨੂੰ ਆਊਟਸੋਰਸ ਕਰ ਸਕਦਾ ਹੈ, ਜਿਸ ਨੂੰ ਇਹ ਆਪਣਾ ਨਵਾਂ ਕਾਰੋਬਾਰੀ ਮਾਡਲ ਕਹਿੰਦੇ ਨੇ। ਉਹ ਸਿਰਫ ਲੇਬਰ ਕੋਡ ਦੇ ਤਹਿਤ ਆਪਣੀਆਂ ਜ਼ਿੰਮੇਵਾਰੀਆਂ ਤੋਂ ਬਚਣ ਦੀ ਕੋਸ਼ਿਸ਼ ਹੈ।
ਅਦਾਲਤ ਨੂੰ ਇਹ ਮੰਨਣਾ ਚਾਹੀਦਾ ਹੈ ਕਿ ਇਹ ਯੋਜਨਾ ਕਾਨੂੰਨ ਦੀ ਉਲੰਘਣਾ ਕਰਦੀ ਹੈ ਅਤੇ ਫਿਰ ਉਹ Amazon ਦੇ ਕਰਮਚਾਰੀਆਂ ਨੂੰ ਬਹਾਲ ਕਰਨ ਦਾ ਆਦੇਸ਼ ਦੇ ਸਕਦੀ ਹੈ। ਦਰਅਸਲ ਸੀ ਐਸ ਐਨ ਦੇ ਅਨੁਸਾਰ ਸਮੂਹ ਨੇ ਅਪ੍ਰੈਲ ਦੇ ਵਿੱਚ ਲਾਵਲ ਵੇਅਰਹਾਊਸ ਦੇ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਦੇ ਲਈ ਇੱਕ ਅਰਜ਼ੀ ਦਾਇਰ ਕੀਤੀ, ਜਿਸ ਵਿੱਚ ਦਲੀਲ ਦਿੱਤੀ ਗਈ ਕਿ ਲਾਵਲ, ਲਾਚਿਨ ਅਤੇ ਸੇਂਟ ਹੁਬਰਟ ਦੇ ਵਿੱਚ Amazon ਦੇ ਗੋਦਾਮਾਂ ਨੂੰ ਬੰਦ ਕਰਨਾ ਕਿਊਬੈਕ ਦੇ ਲੇਬਰ ਕੋਡ ਦੀ ਉਲੰਘਣਾ ਹੈ। ਪ੍ਰਬੰਧਕੀ ਕਿਰਤ ਟ੍ਰਿਬਿਊਨਲ ਨੇ ਮਈ ਦੇ ਵਿੱਚ ਯੂਨੀਅਨ ਨੂੰ ਪ੍ਰਮਾਣਿਤ ਕੀਤਾ, ਜਿਸ ਵਿੱਚ ਸੈਂਕੜੇ ਕਰਮਚਾਰੀਆਂ ਨੇ ਯੂਨੀਅਨ ਕਾਰਡਾਂ ਉੱਤੇ ਵੀ ਦਸਤਖਤ ਕੀਤੇ। ਇਸ ਤੋਂ ਇਲਾਵਾ ਯੂਨੀਅਨ ਸਰਕਾਰ ਦੇ ਸਾਰੇ ਪੱਧਰਾਂ ਨੂੰ ਆਪਣੇ ਇਕਰਾਰਨਾਮੇ ਰੱਦ ਕਰਨ ਅਤੇ ਕੈਨੇਡੀਅਨ ਖਪਤਕਾਰਾਂ ਨੂੰ Amazon ਦੀ ਵੈਬਸਾਈਟ ਉੱਤੇ ਖਰੀਦਦਾਰੀ ਬੰਦ ਕਰਨ ਦੇ ਨਾਲ-ਨਾਲ ਕਿਸੇ ਵੀ Amazon Prime ਗਾਹਕੀ ਨੂੰ ਰੱਦ ਕਰਨ ਦੀ ਅਪੀਲ ਕਰ ਰਹੀ ਹੈ। ਪਾਰਕਸ ਕੈਨੇਡਾ ਨੇ ਹਾਲ ਹੀ ਦੇ ਵਿੱਚ ਵੇਅਰਹਾਊਸ ਬੰਦ ਹੋਣ ਅਤੇ ਆਉਣ ਵਾਲੇ ਅਮਰੀਕੀ ਟੈਰਿਫਾਂ ਦੇ ਮੱਦੇਨਜ਼ਰ ਕਰਮਚਾਰੀਆਂ ਨੂੰ Amazon ਤੋਂ ਦਫ਼ਤਰੀ ਸਮਾਨ ਖਰੀਦਣ ਦੇ ਲਈ ਈਮੇਲ ਨਿਰਦੇਸ਼ ਤੋਂ ਪਿੱਛੇ ਹਟ ਗਏ। ਸੀ ਐਸ ਐਨ ਨੇ ਪੰਦਰਾਂ ਫਰਵਰੀ ਨੂੰ ਤਕਨੀਕੀ ਦਿੱਗਜ ਵਿਰੁੱਧ ਇੱਕ ਪ੍ਰਦਰਸ਼ਨ ਤੈਅ ਕੀਤਾ। ਸੈਨੀਵਲ ਨੇ ਦੱਸਿਆ ਕਿ ਇੱਕ ਕੰਪਨੀ ਜੋ ਸਾਡੇ ਕਾਨੂੰਨਾਂ ਦੀ ਉਲੰਘਣਾ ਕਰਦੀ ਹੈ, ਉਸ ਨੂੰ ਇੱਥੇ ਕਾਰੋਬਾਰ ਕਰਨ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਜਨਤਕ ਠੇਕੇ ਪ੍ਰਾਪਤ ਕਰਨ ਤਾਂ ਦੂਰ ਦੀ ਗੱਲ ਹੈ। ਕਿਊਬੈਕ ਦੇ ਵਿੱਚ Amazon ਦੇ ਆਉਣ ਕਾਰਨ ਪਰਚੂਨ ਖੇਤਰਾਂ ਦੇ ਵਿੱਚ ਆਈ ਉਥਲ-ਪੁਥਲ ਕਾਰਨ ਬਹੁਤ ਸਾਰੇ ਸਥਾਨਕ ਕਾਰੋਬਾਰ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਹੁਣ ਪੰਤਾਲੀ ਸੌ ਤੋਂ ਵੱਧ ਲੋਕਾਂ ਦੀਆਂ ਨੌਕਰੀਆਂ ਚਲੀਆਂ ਗਈਆਂ ਨੇ। ਇਹ ਸਮਾਂ ਹੈ ਕਿ ਅਸੀਂ Amazon ਦੇ ਵਾਰ-ਵਾਰ ਕੀਤੇ ਜਾ ਰਹੇ ਅਪਰਾਧਾਂ ਦੇ ਵਿਰੁੱਧ ਸਟੈਂਡ ਲਈਏ ਅਤੇ ਆਪਣੇ ਕਾਰੋਬਾਰਾਂ ਦਾ ਸਮਰਥਨ ਕਰੀਏ। ਆਓ ਅਸੀਂ Amazon ਤੋਂ ਖਰੀਦਣਾ ਬੰਦ ਕਰੀਏ ਅਤੇ ਸਥਾਨਕ ਤੌਰ ਉੱਤੇ ਖਰੀਦਣਾ ਸ਼ੁਰੂ ਕਰੀਏ।